ਬਾਈ ਕੰਮ ਵੀ ਕਿਸੇ ਦਾ ਵੈਰੀ ਬਣ ਸਕਦਾ ਯਾਰ। ਮੇਰਾ ਤਾਂ ਬਾਈ ਕੰਮ ਹੀ ਵੈਰੀ ਬਣਿਆ ਪਿਆ। ਲੋਕਾਂ ਵੱਲੋਂ ਬਈ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੈਨੂੰ। ਜੇ ਮੈਂ ਉਹਨਾਂ ਨੂੰ ਕਹਿਣਾ ਬਈ ਮੈਂ ਕੰਮ ਹੀ ਛੱਡ ਦਿੰਦਾ, ਵੀ ਮੈਂ ਕਰਦਾ ਹੀ ਨਹੀਂ ਇਹ ਲਾਈਨ ਦਾ ਕੰਮ, ਤਾਂ ਕਹਿੰਦੇ ਨੇ ਵੀ ਅਸੀਂ ਕਿਹੜਾ ਤੈਨੂੰ ਕੰਮ ਛੱਡਣ ਨੂੰ ਕਹਿੰਦੇ ਹਾਂ। ਜੇ ਮੈਂ ਕਰਨ ਲੱਗ ਜਾਂਦਾ, ਫਿਰ ਕਹਿ ਦਿੰਦਾ ਤੂੰ ਕਰਦਾ ਕਿਉਂ ਆ? ਬਈ ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਵੀ ਜਦੋਂ ਮੈਂ ਕੰਮ ਇਹ ਸਿੱਖਿਆ ਆਪਦੀ ਉਮਰ ਦੇ ਕਈ ਸਾਲ ਬਰਬਾਦ ਕਰਕੇ, ਤਾਂ ਬਈ ਮੈਂ ਇਹੀ ਕੰਮ ਕਰੂੰਗਾ। ਵੀ ਜਿਹੜਾ ਮਰਜ਼ੀ ਮੇਰੇ ਲਵੇ ਬੰਦਾ ਆ ਕੇ ਦੇਖ ਸਕਦਾ। ਜੇ ਇੱਕ ਬੰਦਾ ਵੀ ਮੈਨੂੰ ਕਹਿ ਦੇ ਵੀ ਤੂੰ ਆਪਦੀ ਜਗ੍ਹਾ 'ਤੇ ਗਲਤ ਆ, ਤਾਂ ਵੀਰੇ ਮੈਂ ਕੰਮ ਛੱਡਣ ਨੂੰ ਤਿਆਰ ਹਾਂ। ਕਿਉਂਕਿ ਨੀਚੋਂ ਉੱਪਰ ਤੱਕ ਬਈ ਮੇਰਾ ਸਾਰਿਆਂ ਦਾ ਦਬਾਅ ਪੈਂਦਾ ਗਾ ਵੀ ਐਂ ਕਰੇਗਾ ਤਾਂ ਐਂ ਹੋ ਜੂ, ਐਂ ਕਰੇਗਾ ਤਾਂ ਐਂ ਹੋ ਜੂ। ਵੀ ਮੈਂ ਬਹੁਤ ਤੰਗ ਕੀਤਾ ਵਾ ਲੋਕਾਂ ਦਾ।